ਲੋ ਦੋਸਤੋ, ਕਿੰਨਾ ਕਿੱਡੀ ਵੱਡੀ ਸੁੰਡੀ ਹੈ ਇਹਦੇ ਵਿੱਚ ਆ, ਦੇਖ ਲਓ ਤੁਹਾਡੇ ਸਾਹਮਣੇ ਆ ਦੋਸਤੋ, ਆਹ ਕਣਕ ਹੈ। ਕਿਸਾਨ ਭਰਾਵੋ, ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਸੁੰਡ ਪੈ ਰਿਹਾ ਇਸ ਵਾਰ, ਕਣਕ ਦੀ ਫਸਲ ਨੂੰ ਬਹੁਤ ਜ਼ਿਆਦਾ ਸੁੰਡ ਖਾ ਰਿਹਾ ਹੈਗਾ। ਤੁਹਾਨੂੰ ਮੈਂ ਦਿਖਾਉਣਾ ਵੀ ਕਣਕ ਨੂੰ ਆਪਾਂ ਨੇ ਪਾਣੀ ਵੀ ਲਾਤਾ, ਫਿਰ ਵੀ ਕਣਕ ਦੇ ਵਿੱਚ ਸੁੰਡ ਪੈ ਰਿਹਾ। ਦੇਖੋ ਆਹ ਕਣਕ ਕਿੰਨੀ ਸੋਹਣੀ ਖੜੀ ਆ। ਹੁਣ ਮੈਂ ਤੁਹਾਨੂੰ ਸੁੰਡ ਵਾਲੀ ਕਣਕ ਦਿਖਾਊਂਗਾ ਕਿਸਾਨ ਭਰਾਵੋ ਵੀ ਸੁੰਡ ਵਾਲੀ ਕਣਕ ਕੀ ਹੋ ਰਿਹਾ ਹੈਗਾ ਇਦੂੰ ਬਾਅਦ। ਤੇ ਕਿਸਾਨ ਭਰਾਵੋ, ਮੋਰਚਾ ਚੱਲੀ ਜਾਂਦਾ ਹੈਗਾ, ਕਿਸਾਨੀ ਦੇ ਹੱਕ 'ਚ ਚੱਲੀ ਜਾਂਦਾ। ਕਿਸਾਨਾਂ ਨੂੰ ਹੱਕ ਦਿਵਾਉਣ ਵਾਸਤੇ ਜਗਜੀਤ ਸਿੰਘ ਡੱਲੇਵਾਲ, ਬਾਪੂ ਡੱਲੇਵਾਲ ਬੈਠਾ ਭੁੱਖ ਹੜਤਾਲ ਤੇ। ਸਾਰੇ punjab ਦੇ, punjab ਤੋਂ ਬਾਹਰ ਦੇ, ਹਰਿਆਣੇ ਦੇ, ਸਾਰੇ ਦੇਸ਼ ਭਰ ਦੇ ਕਿਸਾਨਾਂ ਨੂੰ ਹੱਕ ਦਿਵਾਉਣ ਵਾਸਤੇ ਉਹ ਬੈਠੇ ਨੇਗੇ ਭੁੱਖ ਹੜਤਾਲ ਤੇ। ਵੱਧ ਤੋਂ ਵੱਧ ਦੋਸਤਾਂ ਨੂੰ ਬੇਨਤੀ ਤੇ ਦੋਸਤੋ ਵੱਧ ਤੋਂ ਵੱਧ ਵੀਰ ਉੱਥੇ ਪਹੁੰਚੋ, ਵੀਡੀਓਗ੍ਰਾਫੀ ਵਾਲੇ ਵੀ ਪਹੁੰਚੋ, ਵੱਧ ਤੋਂ ਵੱਧ ਹੋਰ ਵੀ ਕਿਸਾਨ ਭਰਾ ਪਹੁੰਚੋ। ਤੇ ਦੋਸਤੋ ਅੱਜ ਗੱਲਬਾਤ ਕਰੀਏ ਜੀ ਹੁਣ ਆਪਾਂ ਸੁੰਡ ਦੀ, ਦੇਖ ਸਕਦੇ ਹੋ ਤੁਸੀਂ ਪਹਿਲਾਂ ਆਪਣੇ ਨਾਲ ਜੀਰੀਆਂ ਕੀ ਬੁਰਾ ਹਾਲ ਹੋਇਆ ਦੇਖ ਸਕਦੇ ਹੋ। ਬਾਸਮਤੀ ਐਤਕੀ ਜਮਾਂ ਹੀ ਘਾਟੇ 'ਚ ਗਿਆ ਸੌਦਾ, ਜਿਹੜੀ ਆਪਣੀ ਪਰਮਲ ਜੀਰੀ ਆ ਉਹ ਵੀ ਘਾਟੇ 'ਚ ਗਈ ਆ। ਕੁਛ ਤਾਂ ਮੌਸਮ ਦੀ ਮਾਰ ਪੈ ਗਈ, ਗਰਮੀ ਪੈ ਗਈ ਮੌਸਮ ਦੇ ਕਰਕੇ, ਕੁਛ ਆਪਾਂ ਨੂੰ ਜਿਹੜੀ ਸੁੱਕ ਗਈ ਜੀਰੀ, ਘੱਟ ਤੋਂ ਘੱਟ ਦਸ ਮਣ ਜੀਰੀ ਐਤਕੀ ਕਿੱਲੇ ਦੀ ਉੱਡ ਗਈ ਦੋਸਤੋ। ਹੁਣ ਦੂਜੀ ਗੱਲ ਜੇ ਆਪਾਂ ਕਰੀਏ ਕਿਸਾਨ ਭਰਾਵੋ, ਆਪਣੇ ਸੁੰਡ ਖੇਤਾਂ ਦੇ ਵਿੱਚ ਕਣਕ ਨੂੰ ਬਹੁਤ ਜ਼ਿਆਦਾ ਸੁੰਡ ਖਾ ਰਿਹਾ ਹੈਗਾ। ਕਣਕਾਂ ਜੇ ਕਿਸੇ ਕਿਸਾਨ ਭਰਾ ਨੇ ਪਚਵੰਜਾ ਪਚਵੰਜਾ ਕਿਲੋ ਬੀਜ ਪਾਇਆ ਤੀ ਆ, ਪੰਜਾਹ ਪੰਜਾਹ ਕਿਲੋ ਮਣ ਮਣ ਬੀਜ ਪਾਇਆ ਤੀ, ਉਹਨਾਂ ਦਾ ਘੱਟ ਤੋਂ ਘੱਟ ਚਾਰ ਤੋਂ ਪੰਜ ਪੰਜ ਕਿਲੋ ਛੇ ਛੇ ਕਿਲੋ ਬੀਜ ਦਾ ਸੁੰਡ ਖਾ ਗਿਆ, ਕਣਕ ਮਰ ਗਈ ਆ। ਦੇਖੋ ਦੋਸਤੋ ਆਹ ਕਣਕ ਕਿੰਨੀ ਸੋਹਣੀ ਖੜੀ ਆ, ਤੁਸੀਂ ਸਾਹਮਣੇ ਦੇਖ ਸਕਦੇ ਹੋਗੇ। ਤੁਹਾਨੂੰ ਅੱਜ ਮੈਂ ਸੁੰਡ ਦਿਖਾਉਣਾ ਗਾ, ਦੇਖੋ ਕਿਵੇਂ ਸੋਹਣੀ ਖੜੀ ਆ ਕਣਕ। ਆਪਾਂ ਨੂੰ ਐ ਲੱਗਿਆ ਸੀ, ਆਹ ਦੇਖੋ ਵਿੱਚ ਪੀ- ਪੀਲੀ ਜਿਹੀ ਲਿਖੂਗੀ ਤੁਹਾਨੂੰ, ਆਹ ਕਣਕ ਪੀਲੀ ਜਿਹੀ, ਇੱਥੋਂ ਇੱਥੋਂ ਵੀ ਪੀਲੀ ਜਿਹੀ ਆ, ਸਾਰਾ ਆਹ ਏਰੀਆ ਜਿਹੜਾ ਸਾਰਾ ਪੀਲਾ ਗਾ, ਬਾਕੀ ਸਾਰੀ ਖੜੀ ਆ ਸ- ਕਣਕ, ਥੋੜਾ ਜਿਹਾ ਏਰੀਆ ਉੱਥੇ ਪੀਲਾ ਗਾ। ਆਪਾਂ ਨੂੰ ਐ ਸੀ ਆਪਾਂ ਨੇ ਇਹ ਕਣਕ ਨੂੰ ਪਾਣੀ ਲਾਤਾ ਸੀਗਾ ਕਿਸਾਨ ਭਰਾਵੋ, ਆਪਾਂ ਨੂੰ ਸੀਗਾ ਵੀ ਮਤਲਬ ਕਿ ਪਾਣੀ ਕਰਕੇ ਇਹ ਪੀਲੀ ਜਾਊਗੀ। ਜਦੋਂ ਆਪਾਂ ਨੇ ਅੱਜ ਦੇਖਿਆ ਕਿ ਵੀ ਇਹ ਕੀ ਗੱਲਬਾਤ ਹੋ ਗਈ ਹੈ ਨਾ, ਇੱਕ ਦੋ ਚੀਜ਼ਾਂ ਦੇਖੀਆਂ, ਮੈਂ ਤੁਹਾਨੂੰ ਦਿਖਾਉਣਾ ਵੀ ਸੁੰਡ ਦੇਖੋ ਦੋਸਤੋ ਕਿਵੇਂ ਖਾ ਗਿਆ। ਤੇ ਤੁਹਾਨੂੰ ਮੈਂ ਦਿਖਾਉਣਾ ਦੋਸਤੋ, ਆਹ ਦੇਖ ਲਓ ਕਣਕ ਕਿਵੇਂ ਪੀਲੀ ਹੋ ਰਹੀ ਹੈਗੀ, ਤੁਸੀਂ ਵੀਡੀਓ 'ਚ ਦੇਖਦੇ ਹੋਵੋਗੇ। ਤੇ ਦੋਸਤੋ ਤੁਹਾਨੂੰ ਮੈਂ ਹੁਣ ਦਿਖਾਉਣਾ, ਆਹ ਕਣਕ ਖਤਮ ਕਰੀ ਪਈ ਹੈਗੀ, ਆਹ ਦੇਖ ਸਕਦੇ ਹੋ। ਆਹ ਦੇਖੋ ਕਣਕ ਇਹ ਐ ਐ ਖਤਮ ਕਰੀ ਜਾਂਦੀ ਹੈਗੀ, ਸੁੰਡ ਐਵੇਂ ਖਤਮ ਕਰੀ ਜਾਂਦਾ, ਜਮਾਂ ਹੀ ਸੁਕਾਤੀ ਵਿੱਚ ਤਾਂ ਜਮਾਂ ਹੀ ਸੁੱਕ ਗਈ। ਆਹ ਦੇਖੋ ਆਹ ਤਣੇ ਖਤਮ ਕਰੀ ਜਾਂਦਾ, ਦੇਖੋ ਜਿਵੇਂ ਆਹੀ ਲਾ ਲਈਏ ਬੂਟਾ ਆਪਾਂ, ਆਹ ਬੂਟਾ ਲਾ ਲਈਏ ਦੋਸਤੋ, ਕਿੱਡਾ ਬੂਟਾ ਹੈਗਾ ਦੇਖ ਲਓ। ਤੇ ਸੁੰਡ ਦੇਖੋ ਦੋਸਤੋ ਇਹਦੇ ਵਿੱਚ, ਆਹ ਦੇਖੋ ਬਾਈ, ਆਹ ਦੇਖੋ ਇਹ ਸੁੰਡ ਖਾ ਗਿਆ ਬਾਈ, ਤਾਂ ਕਰਕੇ ਇਹ ਪੀਲੀ ਹੋ ਰਹੀ ਹੈਗੀ। ਕਿਸਾਨ ਭਰਾਵੋ ਜਿਹੜੀਆਂ ਕਣਕਾਂ ਨਿਕਲ ਆਈਆਂ, ਪਾਣੀ ਤੋਂ ਬਾਅਦ ਵੀ ਸੁੰਡ ਜਾ ਨਹੀਂ ਰਿਹਾ, ਸੁੰਡ ਖਾ ਰਿਹਾ ਹੈਗਾ। ਦੇਖ ਲਓ, ਆਹ ਦੇਖ ਲਓ ਦੋਸਤੋ, ਆਹ ਦੇਖ ਲਓ ਸੁੰਡੀ ਤੀ ਇਹਦੇ ਵਿੱਚ। ਤੇ ਹੋਰ ਵੀ ਮੈਂ ਤੁਹਾਨੂੰ ਦਿਖਾਉਣਾ ਹੈਗਾ, ਆਹ ਦੇਖੋ ਇਹ ਆ ਲਓ, ਆਹ ਲੈ ਇਹ ਸੁੰਡ ਖਾ ਗਿਆ ਬਈ, ਕਣਕ ਉੱਗੀ ਹੋਈ ਤੀ ਪਰ ਸੁੰਡ ਖਾ ਗਿਆ। ਆਹ ਦੇਖ ਲਓ ਸਾਰੀ ਕਣਕ ਨੂੰ ਸੁੰਡ ਪੈ ਗਿਆ ਬਾਈ। ਤੇ ਇਹ ਪਤਾ ਨਹੀਂ ਕੀ ਕਾਰਨ ਆ, ਸਪਰੇਹਾਂ ਦਾ ਕਾਰਨ ਆ, ਕੀ ਕਾਰਨ ਹੈਗਾ ਬਾਈ, ਇਹ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਿਓ ਦੋਸਤੋ। ਬਹੁਤ ਜ਼ਿਆਦਾ ਕਣਕ ਆ ਜਿਹੜੀ ਉੱਡ ਗਈ, ਸੁੰਡ ਖਾ ਗਿਆ ਵਿੱਚੋਂ। ਤੇ ਤੁਹਾਨੂੰ ਮੈਂ ਦਿਖਾਉਣਾ ਹੋਰ ਦੋਸਤੋ, ਜਿਵੇਂ ਆਹ ਦੇਖ ਲਓ ਦੋਸਤੋ, ਆਹ ਤਣਾ ਸੁਕਾਇਆ ਪਿਆ, ਤੁਹਾਨੂੰ ਮੈਂ ਇੱਥੋਂ ਦਿਖਾਉਣਾ ਇਹਨੂੰ। ਆਹ ਦੇਖ ਲਓ ਬਈ, ਆਹ ਪੱਟੀ ਆਪਾਂ ਨੇ ਇਹ, ਆਹ ਦੇਖੋ, ਇਹ ਕੋਈ ਐ ਨਹੀਂ ਹੈਗਾ ਵੀ ਮੈਂ ਆਹ ਕਰ। ਆਹ ਦੇਖ ਲਓ ਦੋਸਤੋ, ਕਿੰਨਾ ਕਿੱਡੀ ਵੱਡੀ ਸੁੰਡੀ ਹੈ ਇਹਦੇ ਵਿੱਚ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਦੋਸਤੋ, ਆਹ ਕਣਕ ਹੈਗੀ ਤੇ ਕਿੱਡੀ ਵੱਡੀ ਸੁੰਡੀ ਲਿਕੜੀ ਆ ਦੋਸਤੋ। ਕਣਕ ਨੂੰ ਸੁੰਡ ਖਾ ਰਿਹਾ ਬਾਈ, ਗੌਰ ਕਰਿਓ। ਜੇ ਕਣਕ ਥੋੜ੍ਹੀ ਜਿਹੀ ਪੀਲੀ ਪੈਂਦੀ ਹੈ ਤਾਂ ਗੌਰ ਜਾ ਕੇ ਜ਼ਰੂਰ ਕਰੋ ਦੋਸਤੋ, ਤਾਂ ਇਹਦਾ ਜਿਹੜਾ ਹੱਲ ਕਰੋ। ਹੁਣ ਦੋਸਤੋ, ਹੁਣ ਕਿਸਾਨ ਆਪਦੀ ਫਸਲ ਨੂੰ ਬਚਾਉਣ ਮਾਰਾ ਇਹ ਤੇ ਸਪਰੇਅ ਨਾ ਕਰੇ, ਵਿੱਚ ਕਹਿ ਦਿੰਦੇ ਨੇ, ਕਮੈਂਟ ਕਰਕੇ ਕਹਿ ਦਿੰਦੇ ਨੇ। ਹੁਣ ਦੋਸਤੋ, ਜੇ ਇੱਥੇ ਨਾ ਦਵਾਈ ਕਰੀ ਗਈ, ਨਾ ਸਪਰੇਅ ਕਰੀ ਗਈ, ਤਾਂ ਸਾਰੀ ਕਣਕ ਇਹ ਜਿਹੜੀ ਖਰਾਬ ਹੋ ਜਾਊਗੀ। ਆਹ ਦੇਖ ਲਓ ਕਿੱਡੀ ਕਣਕ ਆ ਗਈ ਦੋਸਤੋ, ਕਿੱਡੀ ਕਣਕ ਨੂੰ ਸੁੰਡ ਖਾ ਰਿਹਾ ਹੈਗਾ। ਦੇਖ ਲਓ ਇਹ ਸਾਰੇ ਕਿਤੇ, ਬਾਕੀ ਆਪਣੇ ਖੇਤ ਦੇ ਵਿੱਚ ਸਹੀ ਸੀਗਾ, ਬਾਕੀ ਇੰਨਾ ਕੁ ਏਰੀਆ ਸੀਗਾ, ਇੰਨੇ ਕੁ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਸੁੰਡ ਪਿਆ ਹੋਇਆ ਹੈਗਾ। ਕਿਸਾਨ ਭਰਾਵਾਂ ਨੇ ਪਲਾਓ ਮਾਰ ਕੇ ਜਾਂ ਮਲਚਰ ਕਰਕੇ ਬੀਜੀ ਸੀ ਜਾਂ ਪਰਾਲੀ ਵਿੱਚ ਹੀ ਵਾਹੀ ਸੀ, ਪਰਾਲੀ ਜ਼ਿਆਦੇ ਤੋਂ ਜ਼ਿਆਦੇ ਵਾਹਣ ਦੇ ਵਿੱਚ ਰੱਖੀ ਸੀ, ਉਹਨਾਂ ਦੇ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਆ ਬਈ। ਜਿਨ੍ਹਾਂ ਨੇ ਅੱਗ ਵੀ ਲਾਈ ਸੀਗੀ ਕਿਸਾਨ ਭਰਾਵਾਂ ਨੇ, ਉਹਨਾਂ ਦੇ ਵੀ ਸੁੰਡ ਬਹੁਤ ਜ਼ਿਆਦਾ ਮਾਤਰਾ 'ਚ ਪਿਆ ਹੋਇਆ ਹੈਗਾ।